ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਪ੍ਰੀਤਮ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਜੋ ਹਾਲਾਤ ਨੇ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਦਰਿਆ ਦਾ ਪਾਣੀ ਹਾਲੇ ਵੀ ਵਗ ਰਿਹਾ ਤੇ ਜੋ ਵਹਿਣ ਬਣੇ ਆ, ਵਹਿਣ ਸਾਰੇ ਨਵੇਂ ਬਣੇ ਆ। ਤਾਂ ਇੱਥੇ ਬਾਈ ਜੀ ਹੁਣੀ ਦੱਸਦੇ ਆ ਕਿ ਇੱਥੇ ਬਿਲਕੁਲ ਇਹ ਜ਼ੀਰੋ ਲਾਈਨ ਤੇ ਆ, ਬਿਲਕੁਲ ਪਾਕਿਸਤਾਨ ਦੀ ਸਰਹੱਦ ਵੀ ਜਿਹੜੀ ਨਾਲ ਲੱਗਦੀ ਹੈ। ਤਾਂ ਤੁਸੀਂ ਇੱਥੇ ਬਾਉਂਡਰੀ ਲਾਈਨ ਵੀ ਦੇਖ ਸਕਦੇ ਹੋ, ਦੂਸਰੇ ਬੰਨੇ ਜਿਹੜਾ ਪੱਕਾ ਦਰਿਆ, ਜਿਹੜਾ ਕਹਿ ਸਕਦੇ ਪੱਕਾ ਬੰਨ, ਉਹ ਵੀ ਮੌਜੂਦ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਇੱਧਰ ਵੱਡੇ ਪੱਧਰ ਤੇ ਜ਼ਮੀਨਾਂ ਦਾ ਨੁਕਸਾਨ ਹੋਇਆ। ਸਾਹਮਣੇ ਤੁਸੀਂ ਨੋਚਾਂ ਦੇਖ ਸਕਦੇ ਜੇ, ਨੋਚਾਂ ਤੋਂ ਹਾਲਾਤ ਤੋਂ ਦੇਖ ਸਕਦੇ ਜੇ ਕਿ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਇਹਨਾਂ ਜ਼ਮੀਨਾਂ ਦਾ। ਸੋ ਆਪਾਂ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ।
ਹਾਂਜੀ।
ਤਾਂ ਇਹ ਕਿਹੜੇ ਨਗਰ ਦੀ ਜ਼ਮੀਨ ਹੈ ਜਿਹੜੇ, ਕਿਹੜੇ ਪਿੰਡ?
ਪ੍ਰੀਤਮ ਸਿੰਘ ਵਾਲੇ ਦੀ।
ਪ੍ਰੀਤਮ ਸਿੰਘ ਵਾਲੇ ਦੀ।
ਹਾਂਜੀ।
ਤਾਂ ਕੀ ਕੀ ਬਾਈ ਜੀ ਨੁਕਸਾਨ ਹੋਇਆ?
ਨੁਕਸਾਨ ਹੋਇਆ ਵੀ 40-50 ਕਿੱਲੇ ਸਾਡੇ ਪਿੰਡ ਦੀ ਪੈਲੀ ਢਹਿ ਗਈ।
ਅੱਛਾ ਜੀ।
ਤੇ 10-10 ਫੁੱਟ ਰੇਤਾ ਪੈ ਗਈ। ਸਾਨੂੰ ਆਹ ਜਿਹੜਾ ਪੱਧਰ ਕਰਨ ਤੇ ਅਸੀਂ ਮਦਦ ਥੋੜ੍ਹੀ ਬਹੁਤੀ ਕਿਸੇ ਦਿੱਤੀ ਏ, ਤੇ ਨਹੀਂ ਤੇ ਅਸੀਂ ਆਪਦੇ ਕੋਲੋਂ ਹੀ ਜਿੰਨੇ ਹੈਗੇ ਆ ਭਰਾ, ਭੈਣ ਭਰਾ, ਟਰੈਕਟਰ ਪਾ ਕੇ ਤੇ ਪੈਲੀ ਪੱਧਰ ਕਰ ਕੁਰ ਕੇ ਹਾਂਜੀ, ਲੱਗੇ ਆ।
ਹੁਣ ਵੀ ਟਰੈਕਟਰ ਲੱਗੇ ਆ ਤੁਹਾਡੇ? ਠੀਕ ਹੈ ਜੀ।
ਤੇ ਕੁਛ ਪੈਲੀ ਜਿਹੜੀ ਬੀਜਣ ਤੋਂ ਵੀ ਰਹਿ ਜਾਣੀ।
ਅੱਛਾ, ਰੇਤਾ ਉਹਨਾਂ 'ਚ?
ਰੇਤਾ ਵਾਲੀ।
ਤੇ ਇੱਥੇ ਬਹੁਤ ਮਤਲਬ ਹਾਲਾਤ ਜਿਹੜੇ ਨਾਜ਼ੁਕ ਨੇ, ਸਾਰੀ ਰੇਤਾ ਪੈ ਗਈ ਹੈ, ਜਿਹੜਾ ਜ਼ਮੀਨ ਹੈ ਰੁੜ ਗਈ ਦਰਿਆ।
ਸਾਰੀ ਰੁੜ ਗਈ ਜਿਹੜੀ 40-50 ਕਿੱਲੇ ਥਾਂ ਤੁਹਾਨੂੰ ਦੱਸਣ ਦੇ। ਹਾਂਜੀ।
9-10 ਕਿੱਲੇ, 9-10 ਫੁੱਟ ਜਿਹੜੀ ਨੀਵੀਂ ਹੋ ਗਈ।
ਹਾਂਜੀ, ਹਾਂਜੀ।
ਤੇ ਬਹੁਤ ਵੱਡਾ ਟੱਕ ਪੈ ਗਿਆ।
ਹੋਰ ਆਹ ਜਿੰਨੀ ਬਾਰਡਰ ਤੋਂ ਲੈ ਕੇ ਸਾਰੀ ਇਹ ਸਾਡੇ ਪਿੰਡ ਦੀ ਜ਼ਮੀਨ ਸੀ, ਹਾਂ, ਜਿਹੜੀ ਸਾਰੀ ਦੀ ਸਾਰੀ ਢਹਿ ਗਈ।
ਅੱਛਾ।
ਹਾਂਜੀ। ਤੇ ਆਹ ਇੱਧਰ ਨਾਲ ਨਾਲ ਸਾਰੀ 'ਚ ਰੇਤਾ ਪੈ ਗਈ, ਪਾਰ ਵੀ ਰੇਤਾ ਪਈ ਏ।
ਅੱਛਾ।
ਇਹ ਨਹੀਂ ਵੀ ਉੱਧਰ ਨਹੀਂ ਪਈ, ਉੱਧਰ ਵੀ ਵਿਚਾਰੇ ਟਰੈਕਟਰ ਲਾਈ ਖੜੇ ਸਾਰੇ, ਜਿੰਨਾਂ ਜਿੰਨਾਂ ਦੀ ਪੈਲੀ ਏ।
ਠੀਕ ਹੈ।
ਇੱਧਰ ਵੀ ਲਾਈ ਖੜੇ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਤੰਗੀ ਏ, ਥੋੜ੍ਹੀ ਨਹੀਂ।
ਇਹ ਸਰਹੱਦੀ ਏਰੀਆ ਬਿਲਕੁਲ ਇੱਥੇ ਤਾਰ
ਹਾਂਜੀ, ਬਾਰਡਰ ਆ ਸਾਹਮਣੇ ਦੀਦਾ, ਜਿਹੜੀ ਉਹ ਛਪਰੀ ਜੀ ਦੀਂਹਦੀ ਏ, ਹਾਂਜੀ, ਉਹ ਬਾਰਡਰ ਏ।
ਠੀਕ ਹੈ।
ਹਾਂਜੀ।
ਤੇ ਮੰਗ ਕੀ ਕਰਦੇ ਹੁਣ ਜੀ?
ਮੰਗ ਇਹ ਆਨੇ ਵੀ ਸਾਨੂੰ ਕੋਈ ਮਦਦ ਦਿੱਤੀ ਜਾਵੇ, ਜਿਹੜੀ ਪੈਲੀ ਸਾਡੀ ਪੱਧਰ ਹੋ ਜਾਏ।
ਇਹ ਜ਼ਮੀਨਾਂ ਮਾਲਕੀ ਆਪਣੀ ਸਾਰੀ?
ਹਾਂਜੀ, ਹਾਂਜੀ, ਮਾਲਕੀ।
ਠੀਕ ਹੈ ਜੀ।
ਹਾਂਜੀ।
ਕਿੰਨੀ ਜ਼ਮੀਨ ਦੱਸੀ ਕੁੱਲ ਤੁਸੀਂ ਇਹ ਪ੍ਰੀਤਮ?
50 ਕਿੱਲੇ ਜ਼ਮੀਨ ਜਿਹੜੀ ਸਾਡੇ ਪਿੰਡ ਦੀ ਢਹਿ ਗਈ।
ਢਹਿ ਗਈ। ਕੁੱਲ ਕਿੰਨੀ ਜ਼ਮੀਨ ਇਸ ਪਿੰਡ ਦੀ?
ਇਸ ਪਿੰਡ ਦੀ ਹੋਣੀ 200-300 ਕਿੱਲਾ।
200-300 ਕਿੱਲਾ ਜੀ। ਤੇ ਮੁਆਵਜ਼ੇ ਵਗੈਰਾ ਸਰਕਾਰ ਵੱਲੋਂ ਜਾਂ ਕਿਵੇਂ ਕੋਈ?
ਉਹ ਤਾਂ ਕਿਸੇ ਕਿਸੇ ਦੇ ਪੈਸੇ ਪਾਈ ਜਾਂਦੇ, ਕਿਸੇ ਦੇ ਅਜੇ ਨਹੀਂ ਪਏ। ਹਾਂਜੀ।
ਅੱਛਾ, ਤੇ ਨੁਕਸਾਨ ਬਹੁਤ ਹੋ ਗਿਆ ਬਾਈ?
ਨੁਕਸਾਨ ਬੜਾ ਹੋਇਆ।
ਤੇ ਜਿਹੜਾ ਪਿੰਡ ਉਹ ਪਿੱਛੇ ਆ ਬਾਈ ਜੀ, ਇਹ ਜ਼ਮੀਨ?
ਪਿੰਡ ਪਿੱਛੇ, ਪਿੰਡ ਪਹਿਲਾਂ ਸਾਡਾ ਅੱਗੇ ਹੁੰਦਾ ਸੀ।
ਅੱਛਾ।
ਉਹ ਢਹਿ ਗਿਆ ਤੇ ਢਾਹ ਕੇ ਫਿਰ ਉੱਥੇ ਜਾ ਕੇ ਪੰਚਾਇਤ ਦੀ ਪੈਲੀ 'ਚ ਅਸੀਂ ਪਿੰਡ ਬੱਧਾ।
ਅੱਛਾ।
ਜਿਹੜੇ ਗੜੇ ਹੁੰਦੇ ਨੇ ਪੈਲੀ ਦੇ, 2-2 ਮਰਲੇ ਕਿੱਲੇ ਦੇ।
ਕਿੰਨੇ ਕੁ ਘਰ ਨੇ ਪਿੰਡ ਦੇ ਵਿੱਚ?
ਪਿੰਡ ਦੇ ਹੋਣੇ 50-60 ਘਰ।
50-60 ਘਰ ਹੈ।
ਹਾਂਜੀ।
ਤੇ ਜ਼ਮੀਨ ਤੁਸੀਂ 200-250 ਏਕੜ ਦੱਸੀ ਕੁੱਲ ਜਿਹੜੀ?
300 ਏਕੜ ਅਸੀਂ ਗਰਾਹੀ ਕਰਦੇ ਹਾਂ ਗੁਰਦੁਆਰੇ ਦੀ।
ਅੱਛਾ ਜੀ।
300 ਕਿੱਲਾ ਪੈਲੀ।
ਠੀਕ ਹੈ।
ਹਾਂਜੀ।
ਬਾਈ ਤਰਨਵੀਰ ਜੀ, ਜੋ ਹਾਲਾਤ ਨੇ, ਆਪਾਂ ਤਸਵੀਰਾਂ ਵੀ ਵਿਖਾ ਰਹੇ ਹਾਂ ਨਾਲ, ਤੇ ਜੋ ਪਿੰਡ ਪ੍ਰੀਤਮ ਸਿੰਘ ਜਿਹੜਾ ਪਿੰਡ ਹੈ ਤੇ ਉਹਦੇ ਹਾਲਾਤ ਨੇ, ਉਹ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਇੱਥੇ ਜਦੋਂ ਕੋਈ ਸੇਵਾ ਲੈ ਕੇ ਆਉਂਦਾ ਸੀ, ਅਲੱਗ-ਅਲੱਗ ਥਾਵਾਂ ਤੇ ਜਾਂਦੇ ਸੀ। ਆਹ ਏਰੀਆ ਜ਼ਿਆਦਾ ਅਫੈਕਟਡ ਤਾਂ ਹੋ ਗਿਆ ਜਦੋਂ ਉਧਰੋਂ ਪਾਕਿਸਤਾਨ ਚੋਂ ਦਰਿਆ ਇੱਧਰ ਨੂੰ ਐਂਟਰ ਕਰਦਾ ਪੰਜਾਬ 'ਚ, ਇੰਡੀਆ 'ਚ, ਤੇ ਇੱਧਰ ਇਹਨਾਂ ਨੇ ਢਾਹ ਬਹੁਤ ਲਾਈ ਆ। ਜਿੰਨੀਆਂ ਤੁਸੀਂ ਨੋਚਾਂ ਵੇਖ ਰਹੇ ਜੇ ਨਾ ਜੀ, ਇਹ ਮਾਲਕੀ ਜ਼ਮੀਨਾਂ ਸੀਗੀਆਂ ਹੱਦਬਸਤ ਪਿੰਡ ਪੱਲਾ ਮੇਘਿਆਂ ਦੀਆਂ, ਪਿੰਡ ਪ੍ਰੀਤਮ ਸਿੰਘ ਵਾਲਿਆਂ ਦੇ ਜ਼ਿਆਦੇ ਕਿਸਾਨ ਨੇ, ਵਿੱਚ ਕੋਈ ਦਰਵੇਸ਼ੇ ਕਹਿੰਦੇ ਵੀ ਹੈਗੇ ਨੇ ਤੇ ਕੁਝ ਪੱਲੇ ਮੇਘੇ ਦੇ ਤਿੰਨ ਚਾਰ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਨੂੰ ਜ਼ਿਆਦਾ ਢਾਹ ਲੱਗੀ ਆ।
ਹਾਂ ਬਾਈ, ਠੀਕ ਹੈ।
ਤੇ ਹੁਣ ਇਹ 10 ਫੁੱਟ ਤੋਂ ਨੀਵੀਂ ਹੋ ਗਈ ਜ਼ਮੀਨ। ਆਹ ਵੇਖੋ ਜੀ ਦਰਿਆ, ਇੱਥੇ ਜ਼ਮੀਨਾਂ ਸੀ, ਉੱਥੇ ਦਰਿਆ ਚੱਲ ਰਿਹਾ। ਦਰਿਆ ਇੱਧਰੋਂ ਆਉਂਦਾ, ਇੱਧਰ ਨੂੰ ਆ ਕੇ ਫਿਰ ਕਾਟ ਕਰ ਜਾਂਦਾ। ਜੇ ਇਹ ਕਾਟ ਉਦੋਂ ਕੀਤੀ ਹੈ ਜਦੋਂ ਪਾਣੀ ਥੱਲੇ ਲਹਿ ਗਿਆ ਸੀਗਾ।
ਲਹਿ ਗਿਆ ਸੀ।
ਤੇ ਹੁਣ ਹਾਲਾਤ ਬਹੁਤ ਮਾੜੇ ਨੇ। ਤੇ ਦੂਜੀ ਗੱਲ ਇਹਨਾਂ ਦੀ ਵੀ ਸਹੀ ਗੱਲ ਹੈ ਵੀ ਇੱਥੇ ਨਾ ਕੋਈ ਸਮਾਜ ਸੇਵੀ ਸੰਸਥਾ, ਇੱਕ ਨਾ ਸਾਈਡ ਤੇ ਪਿੰਡ ਪੈ ਜਾਂਦਾ ਗੁੱਟ ਤੇ, ਇਹ ਕੋਈ ਜ਼ਿਆਦਾ ਇੱਥੋਂ ਦੇ ਲੋਕ ਬੋਲੇ ਨਹੀਂ ਸ਼ਾਇਦ, ਤਾਂ ਕਰਕੇ ਇੱਧਰਲੇ ਪਾਸੇ ਕੋਈ ਵੀ ਨਹੀਂ ਆਇਆ। ਤੇ ਇੱਕ ਪਿੰਡ ਦੀ ਚਲੋ ਇਹਨਾਂ ਜਿਹੜੇ ਹੜ੍ਹ ਪੀੜਤ ਕਿਸਾਨ ਨੇ ਉਹਨਾਂ ਦੀ ਇੱਕ ਸਿਫਤ ਆ, ਇਹ ਸਾਰਿਆਂ ਨੇ ਟਰੈਕਟਰ ਆਪਸ 'ਚ ਇੱਕ ਦੂਜੇ ਨੂੰ ਦਿੱਤੇ ਇਹਨਾਂ ਦੇ ਪਿੰਡ ਵਾਲਿਆਂ ਨੇ। ਮੰਨ ਲਓ ਵੀ ਤੁਸੀਂ ਕੋਈ ਪਾਸਿਓਂ ਕੋਈ ਦੂਜੇ ਪਿੰਡ ਵਾਲਾ, ਕੋਈ ਹੋਰ ਪਿੰਡ ਵਾਲਾ ਨਹੀਂ ਆ ਕੇ ਇੱਥੇ ਲੱਗਾ ਕਿਸੇ ਨਾਲ, ਤੇ ਆਪਸ 'ਚ ਵਿਚਾਰੇ ਲੱਗੇ ਲੁੱਗੇ ਨੇ। ਤੇ ਜਿਹੜੇ ਆਪਣੇ ਘਰ ਦੇ ਹਾਲਾਤ ਉਹ ਸਭ ਤੋਂ ਹੀ ਮਾੜੇ ਨੇ ਇਸ ਪਿੰਡ ਦੇ ਵਿੱਚ। 80% ਇਹ ਪਿੰਡ ਨਾਲ ਜਿਹੜਾ ਅਫੈਕਟਡ ਹੋਇਆ।
ਓਕੇ।
ਦੂਜੀ ਗੱਲ ਇਹ ਆ, ਜਿਹੜੇ ਦੂਜੇ ਪਿੰਡ ਸੀ ਜਿਹੜੇ ਬੰਨੋਂ ਪਾਰ ਆ, ਉਹ ਇਸ ਪਿੰਡ ਦਾ ਵੱਡਾ ਯੋਗਦਾਨ ਰਿਹਾ ਬਚਾਉਣ ਲਈ, ਕਿਉਂਕਿ ਬੰਨ ਤੇ ਇਸ ਪਿੰਡ ਦੇ ਨੌਜਵਾਨਾਂ ਨੇ ਮਿੱਟੀ ਦਿਨ ਰਾਤ ਪਹਿਰਾ ਦੇ ਕੇ ਪਵਾਈ ਏ ਤੇ ਨਾਲ ਇਸ ਪਿੰਡ ਦੀਆਂ ਬੀਬੀਆਂ ਨੇ ਹੀ ਪ੍ਰਸ਼ਾਦਾ ਪਕਾਇਆ ਗੁਰਦੁਆਰੇ।
ਬੰਨ ਪਿੱਛੇ ਇਹ ਖਤਰਾ ਬਣਿਆ ਸੀ।
ਹਾਂਜੀ, ਹਾਂਜੀ। ਇਹਦੇ ਕਰਕੇ ਨਾ ਇਸ ਬੰਨ ਇਹਨਾਂ ਦੇ ਪਿੰਡ ਦੇ ਬਚਾਉਣ ਕਰਕੇ, ਕਿਉਂਕਿ ਆਹ ਜਿੱਥੇ ਖੜੇ ਆ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉੱਚੀਆਂ ਨੇ, ਜਿਹੜੇ ਟਰੈਕਟਰ ਲੱਗੇ ਆ ਆਪਾਂ ਤੁਹਾਨੂੰ ਦਿਖਾਉਣੇ ਅੱਗੇ, ਉਹ ਤੇ ਪਾਣੀ ਜਿਹੜਾ ਖੜਾ ਸੀ, ਜਿਹੜਾ ਪਰਲੇ ਪਾਸੇ ਸੇਫ ਥਾਂ ਹੈ ਇਸ ਟਾਈਮ, ਉਹ ਤੋਂ 10 ਫੁੱਟ ਉੱਚਾ ਖੜਾ ਸੀ। ਜੇ ਪਾਣੀ ਟੁੱਟਦਾ ਸੀਗਾ ਤਾਂ ਉਹ ਆਪਣਾ ਸਾਰਾ ਏਰੀਆ 5 ਤੋਂ 7 ਹਜ਼ਾਰ ਕਿੱਲਾ ਜਿਹੜਾ ਹੋਰ ਬਰਬਾਦ ਹੋ ਜਾਣਾ ਸੀ। ਉਹ ਧੰਨਵਾਦ ਕਰਦੇ ਇਹਨਾਂ ਦੇ ਪਿੰਡ ਵਾਲਿਆਂ ਦਾ, ਇਹਨਾਂ ਦਾ ਗ੍ਰੰਥੀ ਸਾਹਿਬ ਬਾਬਾ ਮੱਘਰ ਸਿੰਘ ਸੀ, ਹੋਰ ਸੀ ਮੁੰਡੇ ਆਪਣੇ ਸੇਵਕ ਹਰੀ ਜਿੰਨੇ ਵੀ ਸੀਗੇ ਇਹਨਾਂ ਦੇ ਪਿੰਡ ਵਾਲੇ ਮੁੰਡੇ ਲੱਗੇ, ਤੇ ਹੋਰ ਸੀ ਜਿਹੜਾ ਆਸੇ-ਪਾਸੇ ਦੇ ਮੁੰਡੇ ਚਲੋ ਜਿਹੜੇ ਆਏ, ਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਪਾਸਿਓਂ ਮਿੱਟੀ ਲੈ ਕੇ ਆਏ, ਜਿਨ੍ਹਾਂ ਨੇ ਆ ਕੇ ਏਰੀਆ ਬਚਾਇਆ, ਕਿਉਂਕਿ ਉਹ ਜਿਹੜਾ ਪਛਾੜੀਆਂ ਵਾਲੇ ਬੰਨ ਦੀ ਵੀਡੀਓ ਵਾਇਰਲ ਹੋਈ ਸੀ, ਇਹੀ ਬੰਨ ਵੱਜਦਾ ਜੀ।
ਠੀਕ ਹੈ।
ਤੇ ਇਸ ਕਰਕੇ ਨਾ ਇੱਧਰ ਕੋਈ ਉਹ ਇਹਨਾਂ ਦਾ ਪਿੰਡ ਸੇਫ ਥਾਂ ਤੇ ਹੈਗਾ ਗਾ। ਜਿਵੇਂ ਬਾਪੂ ਜੀ ਨੇ ਦੱਸਿਆ, ਪੁਰਖੇ ਦੱਸਦੇ ਪਿੰਡ ਪਹਿਲਾਂ ਇੱਧਰ ਸੀਗਾ, ਉਹ ਢਹਿਣ ਕਰਕੇ ਪਿੰਡ ਉੱਥੇ ਲੈ ਗਏ, ਪਰ ਜ਼ਮੀਨਾਂ ਨਹੀਂ ਜਾ ਸਕਦੀਆਂ।
ਠੀਕ।
ਉਹ ਹਰ ਵੇਲੇ ਸਰਕਾਰਾਂ ਵੀ ਕਹਿੰਦੀਆਂ ਪਿੰਡ ਤਾਂ ਸੇਫ ਆ, ਪਰ ਜਿੱਥੋਂ ਇਨਕਮ ਆਉਣੀ ਉਹ ਬਰਬਾਦੀ ਹੋ ਗਈ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਮੰਗ ਕੀ ਕਰਦੇ ਬਾਈ ਜੀ?
ਮੰਗ ਇਹਨਾਂ ਦੀ ਇਹ ਹੈ ਵੀ ਜੇ ਕੋਈ ਸਮਾਜ ਸੇਵੀ ਸੰਸਥਾ ਵਾਲੇ ਨੇ ਜੀ, ਅਸੀਂ ਤਾਂ ਨਹੀਂ ਮੰਗ ਕਰਦੇ, ਮੰਗ ਇਹਨਾਂ ਦੀ ਹੈ ਜੀ।
ਬਿਲਕੁਲ।
ਅਸੀਂ ਤਾਂ ਇਹ ਦੱਸ ਸਕਦੇ ਹਾਂ ਵੀ ਜੇ ਕੋਈ ਇਹਨਾਂ ਗਰੀਬਾਂ ਦਾ ਵੀ ਕੋਈ ਸਾਥ ਦੇ ਦਿਓ, ਕੋਈ ਇਹਨਾਂ ਨੂੰ ਤੇਲ ਦੇ ਦਿਓ ਵੀ ਆਵਦੀਆਂ ਜ਼ਮੀਨਾਂ ਕਰਾ ਲੈਣ, ਬੜਿਆਂ ਦੀਆਂ ਜ਼ਮੀਨਾਂ ਪਈਆਂ। ਇੱਕ ਹੁੰਦੀ ਕੋਰ ਰੇਤਾ ਜੀ, ਇਹਨਾਂ ਦੇ ਮਿਕਸ ਰੇਤਾ ਪਈ ਵਿੱਚ ਮਿੱਟੀ, ਨਾ ਤਾਂ ਉਹ ਵਿਕਦੀ ਹੈ। ਤੇ ਜਿਹੜੀ ਇੱਧਰਲਾ ਏਰੀਆ ਨਾ ਜੀ, 600-700 ਕਿੱਲਾ ਦਰਿਆਓਂ ਪਾਰ, ਇੱਧਰ ਵੀ ਬਹੁਤ ਬੁਰੇ ਹਾਲਾਤ ਨੇ, ਨਾ ਤੇ ਇੱਧਰ ਕੋਈ ਪੁਲ, ਇੱਧਰ ਕੁਛ ਆ ਜਾਣਾ, 2023 ਦੇ ਟਿੱਬੇ ਵੱਜੇ ਪਏ ਨੇ। ਇੱਧਰ ਵੀ ਬਹੁਤ ਬੁਰੇ ਹਾਲਾਤ ਨੇ ਪਰਲੀ ਸਾਈਡ ਵੀ। ਇੱਧਰਲੇ ਪਾਸੇ ਕੋਈ ਵੀ ਆਏ ਨਹੀਂ। ਮੇਰੀ ਇੱਕ ਗੱਲ ਹੋਈ ਸੀ ਆਪਣੇ ਡੀਸੀ ਦਫ਼ਤਰ ਜੀ, ਉਹ ਕਹਿੰਦੇ ਓਬਰਾਏ ਸਾਹਿਬ ਨੇ ਲਿਆ ਹੈ।
ਐਸਵੀਐਸ ਓਬਰਾਏ।
ਹਾਂਜੀ।
ਸਰਬੱਤ ਦਾ ਭਲਾ।
ਸਰਬੱਤ ਦੇ ਭਲਾ ਵਾਲਿਆਂ ਨੇ ਲਿਆ ਹੈ। ਉਹ ਅਸੀਂ ਜਦੋਂ ਪਤਾ ਕੀਤਾ, ਉਹਨਾਂ ਨੂੰ ਮਿਲੇ ਜਿਹੜੇ ਇੰਚਾਰਜ ਨੇ ਉਹਨਾਂ ਦੇ ਭੈਣ ਜੀ, ਉਹ ਕਹਿੰਦੇ ਵੀ ਸਾਡੇ ਤਾਂ ਸਾਰਾ ਪੰਜਾਬ ਹੀ ਗੋਦ ਲਿਆ ਹੈ।
ਅਸੀਂ ਇਕੱਲਾ ਪਿੰਡ ਕੋਈ ਨਹੀਂ ਗੋਦ ਲਿਆ ਤੇ ਜਿਹੜਾ ਸਾਨੂੰ ਉਹਨਾਂ ਗੋਦ ਦਿੱਤਾ ਹੈ, ਅਸੀਂ ਕੋਈ ਨਹੀਂ ਕੰਮ ਕਰਨਾਗਾ। ਉਹ ਆਂਦੇ ਅਸੀਂ ਕੰਮ ਕਰਨਾ ਹੜ੍ਹ ਪੀੜਤ ਜਿਹੜੀਆਂ ਲੜਕੀਆਂ ਦੀ ਸ਼ਾਦੀ ਉਹਨਾਂ ਲਈ ਕਰਾਂਗੇ, ਪੰਜਾਬ 'ਚ ਕਿਤੇ ਵੀ ਹੋਣ, ਤੇ ਜਾਂ ਅਸੀਂ ਕਿਸੇ ਦੇ ਪੱਕੇ ਮਕਾਨ ਡਿੱਗ ਪਏ ਨੇ ਉਹ ਕਰਾਂਗੇ, ਬਾਕੀ ਜ਼ਮੀਨਾਂ ਵਾਲਾ ਅਸੀਂ ਕਿਸੇ ਦਾ ਨਹੀਂ ਕਰਨਾ।
ਠੀਕ।
ਉਹਨਾਂ ਨੇ ਕੋਰਾ ਜਵਾਬ ਦਿੱਤਾ। ਉਹ ਕਹਿੰਦੇ ਵੀ ਸਾਡੇ ਜੋ ਸਾਨੂੰ ਤੋਂ ਅਥਾਰਟੀ ਆ ਸਾਡੇ ਆਪਣੇ ਓਬਰਾਏ ਸਾਹਿਬ ਦੀ, ਅਸੀਂ ਉਸ ਮੁਤਾਬਕ ਕੰਮ ਕਰਨਾ। ਠੀਕ ਆ, ਜੋ ਵੀ ਉਹਨਾਂ ਦਾ ਹੈਗਾ, ਪਰ ਇੱਥੇ ਕੋਈ ਵੀ ਨਹੀਂ ਪਹੁੰਚਿਆਗਾ। ਪਰ ਹਾਂ, ਕੋਈ ਬੰਦੇ ਸੱਜਣ ਆਏ ਨੇ, ਜਿਵੇਂ ਜਿੰਨੀ ਕਿਸੇ ਪਿੰਡ ਦੀ ਤਰਫੋਂ ਕੋਈ ਤੇਲ ਦੀ ਮਦਦ ਸੀ, ਕੋਈ 10-10 ਲੀਟਰ, ਕੋਈ 5-5 ਲੀਟਰ ਜਿਵੇਂ ਆਇਆ।
ਬਾਰਡਰ ਲਾਈਨ ਕਰਕੇ ਨਹੀਂ ਸਹਾਇਤਾ ਹੋਈ ਕਿ ਜਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ?
ਨਹੀਂ ਜੀ, ਪਿੰਡ ਬਾਹਰ ਹੋਣ ਕਰਕੇ।
ਹਾਂਜੀ, ਇਸੇ ਕਰਕੇ ਇਹਨਾਂ ਪਿੰਡ ਨਾਲ
ਪਿੰਡ ਪੈ ਜਾਂਦਾ ਥੋੜਾ
ਪਾਸ ਸਾਈਡ ਤੇ, ਇੱਧਰ ਕੋਈ ਹੈ ਨਹੀਂਗਾ।
ਪੈਲੀ ਇਹਨਾਂ ਪੈ ਜਾਂਦੀ ਬਾਰਡਰ ਸਾਈਡ ਤੇ।
ਹਾਂਜੀ ਹਾਂਜੀ।
ਤੇ ਇਹ ਨਾ ਪਿੰਡ ਵਾਕਈ ਇੱਧਰ ਪਾਕਿਸਤਾਨ ਆ ਜਾਂਦਾ, ਅੱਗੇ ਇਹਨਾਂ ਨੂੰ ਕੋਈ ਹੈ ਨਹੀਂਗਾ।
ਰਸਤਾ ਵਗੈਰਾ ਵੀ
ਰਸਤਾ ਨਹੀਂ। ਇਹ ਪਿੰਡ ਜਿਵੇਂ ਆਂਦੇ ਨਾ ਵੀ ਇੱਕ ਤਾਂ ਜਿਵੇਂ ਇਹਨਾਂ ਦੇ ਪਿੰਡ ਵਾਲਿਆਂ ਨੇ ਕੋਈ ਬੋਲੇ ਵੀ ਨਹੀਂਗੇ, ਚਲੋ ਕੋਈ ਦੁੱਖ ਹੀ ਇੰਨਾ ਸੀਗੇ, ਉਹ ਬੋਲਣ ਕਰਕੇ ਕੋਈ ਇੱਧਰ ਆਇਆ ਨਹੀਂ, ਸਾਇਲੈਂਟ ਰਹਿਣ ਕਰਕੇ ਇਹ ਏਰੀਆ ਦੀ ਬਰਬਾਦੀ ਜ਼ਿਆਦਾ ਹੋ ਗਈ।
ਠੀਕ। ਡੋਗਰ ਸਿੰਘ ਜੀ, ਇਹ ਜ਼ਮੀਨ ਜਿੱਥੇ ਆਪਾਂ ਖੜੇ ਆ ਤੁਹਾਡੀ ਜ਼ਮੀਨ ਹੈ ਜੀ?
ਹਾਂਜੀ ਹਾਂਜੀ, ਸਾਡੀ ਹੈ ਜੀ।
ਠੀਕ ਹੈ, ਕੀ ਹਾਲਾਤ ਕੀ ਹੈ ਬਾਈ ਜੀ?
ਬਾਈ ਜੀ, ਪਰ ਵਧੀਆ ਜ਼ਮੀਨ ਸੀ ਇਹ।
ਹਾਂਜੀ।
ਹੱਸਦੀ ਵਸਦੀ, ਇੱਥੇ ਮੋਟਰਾਂ ਲੱਗੀਆਂ ਸਾਡੀਆਂ ਆਪਦੀਆਂ।
ਫਸਲ ਵੀ ਸੀ?
ਫਸਲ ਵੀ ਸੀਗੀ, ਪਰ ਅੱਜ ਕੱਲ੍ਹ ਕਣਕ ਸੀਗੀ।
ਅੱਛਾ।
ਤੇ ਐਤਕੀ ਜਦੋਂ ਪਾਣੀ ਉਤਰਿਆ ਥੱਲੇ, ਸਭ ਕੁਝ ਉਹਨੇ ਖਤਮ ਕਰਤਾ, ਜ਼ਮੀਨ ਵੀ ਨਾਲ ਰੋੜ ਕੇ ਲੈ ਗਿਆ।
ਠੀਕ ਹੈ, ਠੀਕ ਹੈ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਡਾ। ਸਿਰਫ ਵੱਡੀ ਗੱਲ ਇਹ ਸਾਡਾ ਪਿੰਡ ਬਾਹਰ ਹੈ ਸੁੱਕੀ ਥਾਂ ਤੇ, ਤੇ ਤਾਂ ਕੋਈ ਸੰਸਥਾ ਵਗੈਰਾ ਕੁਝ ਨਹੀਂ ਇੱਧਰ ਬਾਈ ਜੀ ਕੋਈ ਆ ਸਕਿਆ।
ਠੀਕ ਹੈ।
ਇਸ ਕਰਕੇ ਸਾਨੂੰ ਜੇ ਕੋਈ ਪ੍ਰਸ਼ਾਸਨ ਦੇ ਤਾਂ ਚਲੋ ਜਿਹੜਾ ਮੁਆਵਜ਼ਾ ਮੂਵਜ਼ਾ ਸਰਕਾਰ ਦੇਣਾ ਉਹ ਤਾਂ ਦੇ ਹੀ ਰਹੀ ਮਾਲਕੀ ਜ਼ਮੀਨਾਂ ਦਾ।
ਪ੍ਰਸ਼ਾਸਨ ਦੇ ਧਿਆਨ 'ਚ ਵੀ ਨਹੀਂ ਹੈਗਾ ਬਾਈ?
ਹਾਂਜੀ, ਕੱਚੀਆਂ ਵਾਲੇ ਉਹ ਵੀ ਵਿਚਾਰੇ ਰਹਿ ਜਾਂਦੇ ਨੇ।
ਅੱਛਾ ਜੀ।
ਸਾਡੇ ਇੱਧਰ ਬਹੁਤ ਤੁਸੀਂ ਵੇਖ ਸਕਦੇ ਹੋ ਬੁਰੇ ਹਾਲ ਆ ਰੇਤਾ, ਇੱਧਰ ਸਾਡੇ ਟਰੈਕਟਰ ਲੱਗੇ ਨੇ ਤੇ ਕੋਈ ਸੰਸਥਾ ਵਾਲਾ ਕੋਈ ਪਹੁੰਚਿਆ।
ਪਰਿਵਾਰ 'ਚ ਬਾਈ ਜੀ ਕੌਣ ਕੌਣ ਬੱਚੇ? ਮੈਂ ਸੁਣਿਆ ਤੁਹਾਡੇ ਵੀ ਮਤਲਬ।
ਹਾਂ, ਪਰਿਵਾਰ ਦੇ ਵਿੱਚ ਜੀ ਮੇਰੇ ਦੋ ਲੜਕੀਆਂ ਨੇ ਤੇ ਇੱਕ ਮੇਰਾ ਬੇਟਾ, ਇੱਕ ਮੇਰਾ ਭਤੀਜਾ।
ਠੀਕ ਹੈ।
ਹਾਂਜੀ ਹਾਂਜੀ, ਸਾਡੇ ਸਾਰੇ ਪਿੰਡ ਦਾ ਹੀ ਪੈਲੀ ਇੱਧਰ ਜ਼ਿਆਦੀ ਆ ਜੀ, ਉਧਰ ਥੋੜੇ ਘਰ ਹੀ ਨੇ ਜਿਹਨਾਂ ਦੀ ਪੈਲੀ ਪਿੱਛੇ।
ਜ਼ਿਮੀਂਦਾਰ ਵੀ ਛੋਟੇ ਆ ਬਾਈ ਜੀ?
ਹਾਂ, ਜ਼ਿਮੀਂਦਾਰ ਵੀ ਛੋਟੇ ਵਿਚਾਰੇ, 5-7 ਕਿੱਲੇ ਵਾਲੇ।
ਤੇ ਮੰਗ ਕੀ ਕਰਦੇ ਬਾਈ ਜੀ?
ਮੰਗ ਜੇ ਕੋਈ ਬੱਚਿਆਂ ਦੀ ਫੀਸ ਵਗੈਰਾ ਦਾ ਬੜਾ ਔਖਾ ਜੀ।
ਹਾਂਜੀ
ਹਾਂਜੀ ਹਾਂਜੀ, ਇਹ ਮੰਗ ਕਰਦੇ ਜੇ ਕੋਈ ਮਦਦ ਕਰ ਸਕਦਾ ਤੇ ਕੋਈ।
ਠੀਕ ਹੈ ਜੀ। ਜ਼ਮੀਨ ਦਾ ਬਹੁਤ ਨੁਕਸਾਨ ਹੋ ਗਿਆ ਬਾਈ।
ਬਹੁਤ ਜ਼ਮੀਨ ਦਾ ਬਹੁਤ ਜੀ।
ਕਿੰਨੀ ਜ਼ਮੀਨ ਸੀ ਤੁਹਾਡੀ ਜੀ? ਕਿੰਨੀ ਜ਼ਮੀਨ ਤੁਹਾਡੀ ਜੀ?
ਇੱਥੇ ਸਾਡੀ 7 ਕਿੱਲੇ ਜ਼ਮੀਨ ਢਹਿ ਗਈ ਹੈ ਜੀ। ਹਾਂਜੀ ਹਾਂਜੀ, ਆਹ ਨੋਚਾਂ ਤੱਕ ਸਾਰੀ ਜ਼ਮੀਨ ਵਗਦੀ ਸੀ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਠੀਕ।
ਇੱਧਰ ਵੀ ਵਗਦੀ ਸੀ, ਇੱਧਰ ਵੀ, ਦੋ ਪਾਸੇ ਦੋ ਫੜ ਕਰਤੀ ਜ਼ਮੀਨ ਦਰਿਆ ਨੇ।
ਠੀਕ ਹੈ ਜੀ।
ਹਾਂਜੀ।
ਦਰਿਆ ਦੂਸਰੀ ਸਾਈਡ ਤੇ ਆ ਗਿਆ।
ਹਾਂ, ਦਰਿਆ ਦੀ ਦਿਸ਼ਾ ਹੀ ਬਦਲ ਗਿਆ ਜੀ। ਆ ਵੇਖ ਲਓ ਪਿੱਛੋਂ ਰੱਖ ਦਾ ਕਿੱਧਰ ਦੀ ਕਿੱਧਰ ਘੁੰਮ ਕੇ ਲੱਗੋ, ਉਧਰੋਂ ਵਟਾਤੀ ਜ਼ਮੀਨ ਜਾ ਕੇ।
ਠੀਕ ਹੈ।
ਬਹੁਤ ਜ਼ਿਆਦਾ ਜੀ ਨੁਕਸਾਨ ਦਰਿਆ ਨੇ ਕਰਤਾ ਹੈ।
ਠੀਕ। ਕੀ ਕਹਿਣਾ ਚਾਹੁੰਦੇ ਬਾਈ ਜੀ?
ਕਹਿਣਾ ਇਸ ਕਰਕੇ ਅਸੀਂ ਬਾਈ ਜੀ ਇਹੋ ਚਾਹੁੰਦੇ ਆ ਵੀ ਇਹਨਾਂ ਲੋਕਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ, ਆਪਾਂ ਇੱਕ ਤਾਂ ਕਰੀਏ ਥੋੜਾ ਥੋੜਾ ਨੁਕਸਾਨ ਨਹੀਂ ਹੋਇਆ, ਚਲੋ ਇਹਨਾਂ ਦੀ ਫਸਲ ਤਾਂ ਮਰਨ ਵਾਲੀ ਮਾਰੀ ਗਈ ਹੈ, ਇਹਨਾਂ ਦੀਆਂ ਜ਼ਮੀਨਾਂ ਦਾ ਵੀ ਨੁਕਸਾਨ ਹੋ ਗਿਆ ਜੀ।
ਬਿਲਕੁਲ।
ਜ਼ਮੀਨਾਂ ਨੁਕਸਾਨ ਹੋਣ ਕਰਕੇ ਹੁਣ ਇਹਨਾਂ ਦੀ ਪੈਲੀਆਂ 'ਚ ਰੇਤਾ ਪੈ ਗਈ, ਕਾਫੀ ਇਹਨਾਂ ਨੂੰ ਮਸ਼ੱਕਤ ਕਰਨੀ ਪਏਗੀ, ਕਿਉਂਕਿ ਇਹਨਾਂ ਨੂੰ ਪੈਲੀਆਂ 'ਚ ਰੇਤਾ ਕੱਢਣ ਵਾਸਤੇ ਟਰੈਕਟਰ ਚਾਹੀਦੇ ਨੇ, ਡੀਜ਼ਲ ਤੇਲ ਚਾਹੀਦਾ। ਕਈਆਂ ਘਰਾਂ ਕੋਲ ਤਾਂ ਵਿਚਾਰਿਆਂ ਕੋਲ ਕਣਕ ਵੀ ਨਹੀਂ ਬੀਜੀ ਜਾਣੀ ਜੀ। ਤੇ ਕਈਆਂ ਦੇ ਤਾਂ ਹਿਸਾਬ ਲਾ ਲਓ 2023 'ਚ ਹੜ੍ਹ ਆਇਆ ਸੀ ਜਦੋਂ, ਉਦੋਂ ਦੀ ਜ਼ਮੀਨ ਲੋਕਾਂ ਦੀ ਖਰਾਬ ਪਈ ਹੈ ਜੀ, ਉਹ ਤੱਕ ਨਹੀਂ ਬਣੀ ਗੀ। ਤੇ ਦੁਬਾਰਾ ਫਿਰ ਇਹਨਾਂ ਦੇ ਹਾਲਾਤ ਉਸ ਤੋਂ ਬਾਅਦ ਮਾੜੇ ਹੋ ਗਏ ਨੇ ਜੀ।
ਤੇ ਹੁਣ ਮੰਗ ਕੀ ਕਰਦੇ ਬਾਈ ਜੀ ਬੱਚਿਆਂ ਬੁੱਚਿਆਂ ਦਾ?
ਮੰਗ ਇਹਨਾਂ ਦੀ ਜਿਹੜੇ ਬੱਚੇ ਇਹਨਾਂ ਸਕੂਲ 'ਚ ਪੜ੍ਹਦੇ ਨੇ ਜੀ, ਉਹਨਾਂ ਨੂੰ ਮੈਂ ਸਕੂਲ ਵੱਲੋਂ ਨੋਟਿਸ ਭੇਜੇ ਜਾ ਰਹੇ ਨੇ ਵੀ ਇਹਨਾਂ ਦੀਆਂ ਫੀਸਾਂ ਤਾਰੋ, ਇਹਨਾਂ ਨੂੰ ਅਸੀਂ ਕੱਢ ਦਿਆਂਗੇ ਸਕੂਲ 'ਚੋਂ, ਇਹਨਾਂ ਦਾ ਉਹ ਕਰਾਂਗੇ, ਆਹ ਕਰਾਂਗੇ। ਪਰ ਇਹ ਜਿਹੜੇ ਲੋਕ ਨੇ ਵਿਚਾਰੇ ਹੋਣੇ ਵਿਚਾਰੇ ਕਿੱਥੋਂ ਇਹਨਾਂ ਦੀਆਂ ਫੀਸਾਂ ਤਾਰਨ ਜੀ, ਤੇ ਕਿੱਥੋਂ ਇਹਨਾਂ ਦਾ ਮਤਲਬ ਵੀ ਇਹਨਾਂ ਦਾ ਅਗਾਂਹ ਅੱਗੇ।
ਤੁਸੀਂ ਚਾਹੁੰਦੇ ਵੀ ਮੰਨ ਲਓ ਸਾਡੇ ਜਿਹੜੇ ਫੀਸਾਂ ਬੱਚਿਆਂ
ਫੀਸਾਂ ਬੱਚਿਆਂ ਦੀਆਂ ਮਾਫ ਕੀਤੀਆਂ ਜਾਣ ਇਹਨਾਂ ਦੀਆਂ, ਤੇ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਸਹਾਇਤਾ ਮਿਲੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ, ਬਾਂਹ ਫੜਨੀ ਚਾਹੀਦੀ ਜੀ। ਬਾਈ ਆਪਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹਨਾਂ ਦੇ ਜਿਹੜੇ ਬੱਚੇ ਨੇ, ਪਿੰਡ ਪ੍ਰੀਤਮ ਸਿੰਘ ਵਾਲਾ ਦੇ ਬੱਚੇ ਨੇ ਜਿਹੜੇ, ਇਹਨਾਂ ਦਾ ਮਤਲਬ ਸਕੂਲ ਦੀਆਂ ਨੋਟਿਸ ਇਹਨਾਂ ਨੂੰ ਭੇਜ ਰਹੇ ਨੇ। ਨੋਟਿਸ ਭੇਜੇ ਜਾਂਦੇ ਵੀ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਫੀਸਾਂ ਤਾਰੋ ਤੁਸੀਂ, ਉਹ ਕਰਾਂਗੇ, ਅਸੀਂ ਫਲਾਣ ਕਰਾਂਗੇ, ਤੁਹਾਡੇ ਬੱਚੇ ਸਕੂਲ ਚੋਂ ਕੱਢ ਦਿਆਂਗੇ। ਪਰ ਇਹ ਜਿਹੜੇ ਲੋਕ ਨੇ, ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇਸ ਕਰਕੇ ਇਹਨਾਂ ਦੀਆਂ ਫੀਸਾਂ ਜਿਹੜੀਆਂ ਸਰਕਾਰ ਵੱਲੋਂ ਚਾਹੇ ਮਾਫ ਕੀਤੀਆਂ ਜਾਣ, ਚਾਹੇ ਕੋਈ ਸੇਵਾ ਸੰਸਥਾ ਇਹਨਾਂ ਦੀ ਆ ਕੇ ਮਦਦ ਕਰੇ ਵੀ ਇਹਨਾਂ ਦੀਆਂ ਫੀਸਾਂ ਜਿਹੜੀਆਂ ਉਹ ਉਤਾਰੀਆਂ ਜਾਣ, ਕਿਉਂਕਿ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਅਗਾਂਹ ਖਰਾਬ ਹੋ ਰਹੀ ਹੈ।
ਠੀਕ ਹੈ।
ਇਸ ਕਰਕੇ ਇਹਨਾਂ ਦੀ ਆਪਾਂ ਕਿਸੇ ਵੀ ਤਰ੍ਹਾਂ ਦੀ ਜੋ ਮਦਦ ਕੋਈ ਕਰਨਾ ਚਾਹੁੰਦਾ ਤੇ ਇਹਨਾਂ ਦੇ ਪਿੰਡ ਪ੍ਰੀਤਮ ਸਿੰਘ ਵਾਲਾ ਦੀ ਆ ਕੇ ਮਦਦ ਕਰ ਸਕਦਾ ਜੀ।
ਤਾਂ ਇਹ ਸੀ ਸਾਡੀ ਵੀਡੀਓ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਪ੍ਰੀਤਮ ਸਿੰਘ ਵਾਲੇ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਕਿ ਜੋ ਇੱਥੇ ਹਾਲਾਤ ਨੇ। ਪਰਿਵਾਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਪਰਿਵਾਰਾਂ ਨੇ ਵੀ ਦੱਸਿਆ, ਗੱਲਬਾਤ ਕਰਦਿਆਂ ਕਿ ਜਿਹੜਾ ਸਾਡਾ ਗੁਜ਼ਾਰਾ ਔਖਾ, ਕਿਉਂਕਿ ਜ਼ਮੀਨ ਜਿਹੜੀ ਸਾਡੀ ਕਰੀਬ 300 ਏਕੜ ਜਿਹੜੀ ਜ਼ਮੀਨ ਦੱਸਦੇ ਆ ਪ੍ਰੀਤਮ ਸਿੰਘ ਪਿੰਡ ਦੀ, ਤਾਂ ਉਸ ਤੋਂ ਬਾਅਦ ਜਿਹੜੀ 40-50 ਏਕੜ ਜਿਹੜੀ ਜ਼ਮੀਨ ਰੁੜ੍ਹ ਗਈ ਦਰਿਆ ਦੇ ਵਿੱਚ। ਤਾਂ ਲਗਾਤਾਰ ਜਿਹੜਾ ਦਰਿਆ ਨੇ ਵਹਿਣ ਬਦਲਿਆ ਆਪਦਾ, ਸਤਲੁਜ ਦਰਿਆ ਨੇ ਹੜ੍ਹਾਂ ਤੋਂ ਬਾਅਦ 23 ਤੋਂ ਬਾਅਦ 25, ਤਾਂ 25 ਦੇ ਵਿੱਚ ਲਗਾਤਾਰ ਨੁਕਸਾਨ ਹੋਇਆ, ਹੁਣ ਵੀ ਲਗਾਤਾਰ ਨੁਕਸਾਨ ਹੋ ਰਿਹਾ। ਤੇ ਇਹ ਵੀ ਗੱਲਬਾਤ ਕਰਦਿਆਂ ਪਰਿਵਾਰਾਂ ਨੇ ਦੱਸਿਆ, ਇਸ ਨਗਰ ਦੇ ਨਗਰ ਨਿਵਾਸੀਆਂ ਨੇ ਦੱਸਿਆ ਕਿ ਸਾਡੀ ਹਾਲੇ ਤੱਕ ਕੋਈ ਬਾਹਲੀ ਬਾਂਹ ਨਹੀਂ ਫੜੀ ਗਈ, ਕਿਉਂਕਿ ਬਾਰਡਰ ਏਰੀਆ ਕਰਕੇ ਬਿਲਕੁਲ ਜੇ ਰਸਤੇ ਵੀ ਨਹੀਂ ਹੈਗੇ ਜ਼ਿਆਦਾ, ਜਾਂ ਕੋਈ ਮੀਡੀਆ ਵਗੈਰਾ ਵੀ ਕਵਰੇਜ ਨਹੀਂ ਕੀਤੀ ਹੈਗੀ। ਇਸ ਕਰਕੇ ਜਿਹੜਾ ਸਾਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਜਿਹੜੀ ਸਾਡੀ ਉਸ ਨੁਕਸਾਨ ਦੀ ਭਰਪਾਈ ਸਰਕਾਰ ਵੱਲੋਂ ਵੀ ਥੋੜ੍ਹੀ ਬਹੁਤੀ ਔਰ ਜਿਹੜੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਹੈਗੀਆਂ ਉਹਨਾਂ ਵੱਲੋਂ ਵੀ ਨਾਗੁਣੀ ਜਿਹੜੀ ਕਹਿ ਸਕਦੇ ਨਿਗੂਣੀ ਜਿਹੜੀ ਮਦਦ ਕੀਤੀ ਗਈ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ। ਤਾਂ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ ਸੁਣਨ ਵਾਲਿਆਂ ਨੂੰ ਕਿ ਇਸ ਵੀਡੀਓ ਦੇ ਜ਼ਰੀਏ ਜਿਹੜਾ ਯੂਨਾਈਟਿਡ ਸਿੱਖ ਹੈਗੀਆਂ, ਖਾਲਸਾ ਏਡ ਹੈਗੀਆਂ, ਜਿੰਨੀਆਂ ਸੰਸਥਾਵਾਂ ਹੈਗੀਆਂ, ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਖਾਸ ਤੌਰ ਤੇ ਇਸ ਪਿੰਡ ਪ੍ਰੀਤਮ ਸਿੰਘ ਵਾਲੇ ਦੀ ਜ਼ਰੂਰ ਜਿਹੜੀ ਮਦਦ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।